ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀਆਂ ਮੰਦਰੀਆਂ ਸੀਗੀਆਂ ਉਹ ਉਤਾਰ ਕਰਕੇ ਦੇਤੀਆਂ ਔਰ ਇਹ ਸੋਚ ਕਰਕੇ ਕਿ ਡਬਲ ਹੋ ਜਾਊਗਾ ਉਹਨਾਂ ਨੇ ਵੀ ਕੋਈ ਮੰਤਰ ਫੁਕ ਕਰਕੇ ਰੁਮਾਲ ਬਣ ਕੇ ਦਿੱਤਾ ਇਹਨੂੰ ਘਰ ਜਾ ਕੇ ਖੋਲਣਾ ਉਸ ਤੋਂ ਪਹਿਲਾਂ ਖੋਲੋਗੇ ਤੇ ਕੁਝ ਨਹੀਂ ਲੱਭਣਾ ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ ਜਿਹੜਾ ਇਹ ਚੂੜੀ ਤੇ ਸੋਨੇ ਦੀਆਂ ਬਾਲੀਆਂ ਸੀਗੀਆਂ ਉਹ ਵੀ ਉਹਦੇ ਵਿੱਚ ਨਹੀਂ ਸੀਗੀਆਂ ਉਹ ਗਹਿਣੇ ਕਿੱਥੇ ਗਹਿਣੇ ਉਹਨਾਂ ਦੇ ਮੈਨੂੰ ਸੱਜ ਹੀ ਨਹੀਂ ਮੈਂ ਦੱਸੀ ਕੁੜੀ ਕੁੜੀ ਕੌਣ ਸੀ ਨਾਲ ਤੁਹਾਡੇ ਇੱਕ ਕੁੜੀ ਸੀ ਮੈਂ ਦੱਸੀ ਦੇ ਜਨੂ ਬਹੁਤ ਧੀਰ ਕੋਲੀ ਹੈ ਪਹਿਲਾਂ ਵੀ ਕਰੇ ਆ ਪਹਿਲਾਂ ਵੀ ਕਰੇ ਕੰਮ ਹਾਂ ਵੀ ਤੁਸੀਂ ਕਹਿ ਰਹੇ ਤੇ ਨਾ ਮੈਂ ਕਹ ਤੂੰ ਤੁਸੀਂ ਸਾਹਿਬ ਕੀ ਕਹਿ ਰਹੇ ਜੀ ਅੱਜ ਕੋਈ ਨਹੀਂ ਪੈਰ ਪੈਰ ਤਿੰਨ ਤਰੀਕ ਨੂੰ ਸਾਡੇ ਇਲਾਕੇ ਨੂਰਪੁਰ ਬੇਰੀ ਦੇ ਇਲਾਕੇ ਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਫੈਮਲੀ ਜਿਹੜੀ ਹੈਗੀ ਹੈ ਇੱਕ ਕਪਲ ਸੀਗਾ ਉਹ ਬਾਜ਼ਾਰ ਕੋਈ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ ਨਿਊਜ਼ ਵੀ ਸਾਨੂੰ ਸੋਨਾਂ ਵਿੱਚ ਮਿਲਿਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਮੋਹਿਤ ਕਰਕੇ ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਚੂੜੀਆਂ ਤੇ ਕੰਦੀਆਂ ਵਾਲੀਆਂ ਲਵਾ ਲਈਆਂ ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਕੁਝ ਬੰਦੇ ਸੀਗੇ ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਰ ਦਾ ਪਤਾ ਪੁੱਛਿਆ ਫਿਰ ਜਦੋਂ ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ ਬੜਾ ਸ਼ਕਤੀਚਾਲੀ ਹੈਗਾ ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟੱਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ ਜਿਹੜਾ ਗਰੁੱਪ ਸੀਗਾ ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਤਾ ਇਹ ਕਹਿ ਕਰਕੇ ਕਿ ਮੇਰਾ ਸਮਾਨ ਦੁੱਗਣਾ ਹੋ ਜਾਊਗਾ ਤਾਂ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਇਹ ਜਿਹੜੇ ਸਾਡੇ ਕੰਪਲੇਨੈਂਟ ਹੈਗੇ ਇਹਨਾਂ ਨੇ ਵੀ ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀਆਂ ਮੁੰਦਰੀਆਂ ਸੀਗੀਆਂ ਇਹ ਉਤਾਰ ਕਰਕੇ ਦਿੱਤੀਆਂ ਔਰ ਇਹ ਸੋਚ ਕਰਕੇ ਕਿ ਡਬਲ ਹੋ ਜਾਊਗਾ ਉਹਨਾਂ ਨੇ ਵੀ ਕੋਈ ਮੰਤਰ ਫੂਕ ਕਰਕੇ ਰੁਮਾਲ ਬੰਨ ਕੇ ਦਿੱਤਾ ਇਹਨੂੰ ਘਰ ਜਾ ਕੇ ਖੋਲਣਾ ਉਸ ਤੋਂ ਪਹਿਲਾਂ ਖੋਲੋਗੇ ਤੇ ਕੁਝ ਨਹੀਂ ਲੱਭਣਾ ਇਹ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ ਜਿਹੜਾ ਇਹਦਾ ਚੂੜੀ ਤੇ ਸੋਨੇ ਦੀ ਬਾਲੀਆਂ ਸੀਗੀਆਂ ਉਹ ਵੀ ਉਹਦੇ ਵਿੱਚ ਨਹੀਂ ਸੀਗੀਆਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਠੱਗੀ ਹੋਈ ਸੀਗੀ ਉਸ ਸਿਲਸਿਲੇ 'ਚ ਜਿਹੜਾ ਮੁਕੱਦਮਾ ਹੈਗਾ 52 ਨੰਬਰ 318 4 ਔਰ 3 5 ਜਿਹੜਾ ਸਬਸੈਕਸ਼ਨ ਹੈਗਾ ਉਹਦੇ ਵਿੱਚ ਦਰਜ ਕਰਕੇ ਭਾਰਤੀ ਨਿਆਂਇਕ ਸੰਹਿਤਾ ਦੇ ਵਿੱਚ ਉਹ ਆਪਣੀ ਤਫ਼ਤੀਸ਼ ਜਿਹੜੀ ਹੈ ਅਮਲ 'ਚ ਲਿਆਂਦੀ ਗਈ ਕਾਣਾ ਨੂਰਪੋਤ ਬੇਦੀ ਦੀ ਟੀਮ ਤੇ ਨਾਲ ਜਿਹੜਾ ਹੈਗਾ ਸੀਆਈਏ ਦੀ ਟੀਮ ਕਾਫੀ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਕੇ ਔਰ ਕਾਫੀ ਦੂਰ ਤੱਕ ਗਰੀਆਪਾ ਟ੍ਰੇਲ ਬਣਾਈ ਔਰ ਸਾਇੰਟਿਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਾਂ ਆਈਡੈਂਟੀਫਾਈ ਕੀਤਾ ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ ਜਿਹੜਾ ਗੁਲਾਮਾ ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਆਜ ਉਹਨੂੰ ਪੇਸ਼ ਕਰਕੇ ਉਹਦਾ ਦੋਬ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ ਇਸ ਤੋਂ ਇਲਾਵਾ ਜਿਹੜੇ ਪੰਜ ਬੰਦੇ ਨਾਲ ਹੋਰ ਸਾਥੀ ਸੀਗੇ ਉਹ ਵੀ ਆਪਾਂ ਆਈਡੈਂਟੀਫਾਈ ਕਰ ਲਏ ਹੈਗੇ ਉਹਨਾਂ ਦੀ شناخت ਉਦੀ ਕੋਮਲ ਰਣਾਤੇ ਮਾਲੂ ਜਿਹੜੇ ਹੈਗੇ ਨੇ ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜੂਫ ਹੋਈ ਹੈ ਔਰ ਹੁਣ ਇਹਨਾਂ ਦੀ ਪਾਲ ਜਿਹੜੀ ਆਪਾਂ ਕਰ ਰਹੇ ਹੈਗੇ ਸਾਡੀ ਰੀਡਿੰਗ ਪਾਰਟੀਆਂ ਆਨ ਹੈਗੀਆਂ ਨੇ ਉਹ ਜਲਦ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਪਹਿਲੇ ਦਰਜ ਹੈਗੇ ਨੇ ਲੁਧਿਆਣੇ ਇਹਨਾਂ ਨੇ 스내ਚਿੰਗ ਕੀਤੀ ਸੀਗੀ ਉਹਦਾ ਮੁਕਦਮਾ ਦਰਜ ਹੈਗਾ ਇਸ ਤੋਂ ਇਲਾਵਾ ਹੁਣ ਹੋਰ ਪਿਚੋਕਰ ਜਿਹੜਾ ਹੈਗਾ ਆਪਾਂ ਹੁਣ ਤਫਤੀਸ਼ ਦੌਰਾਨ ਵਿਚਾਰਾਂਗੇ ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਕਈ ਅਨਟ੍ਰੇਸ ਚਲੀਆਂ ਜਾਂਦੀਆਂ ਨੇ ਕਿਉਂਕਿ ਬੜੇ ਹੀ ਛਾਤਰ ਹੁੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੇ ਜਿੰਨਾ ਦੀ ਕੀ ਸ਼ਮੂਲੀਅਤ ਹੈਗੀ ਉਹ ਵੀ ਆਪਾਂ ਸਾਹਮਣੇ ਲੈ ਕੇ ਆਵਾਂਗੇ ਮੈਨੂੰ ਲੱਗਦਾ ਹੈਗਾ ਕਿ ਹੋਰ ਵੀ ਮੁਕਤਮੇ ਹੋਣਗੇ ਜਿਹੜੇ ਇਹਨਾਂ ਨੇ ਇਹਨਾਂ ਦੇ ਖਿਲਾਫ ਹੋਏ ਨੇ ਜੋ ਅਨਟ੍ਰੇਸ ਲੱਗੇ ਨੇ ਆਪਾਂ ਉਹਨਾਂ ਨੂੰ ਵੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਗਰੁੱਪ ਵਿੱਚ 6 ਬੰਦੇ ਸੀਗੇ ਜਿਹਦੇ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਵਿੱਚ ਇੱਕ ਲੇਡੀ ਵੀ ਹੈਗੀ ਹੈ ਇਹ ਇਸ ਤਰੀਕੇ ਦਾ ਗਰੁੱਪ ਬਣਾ ਕਰਕੇ ਚੱਲਦੇ ਨੇ ਲੋਕੀ ਇਹਨਾਂ ਤੇ ਵਿਸ਼ਵਾਸ ਛੇਤੀ ਕਰ ਲੈਂਦੇ ਹੈਗੇ ਔਰ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਫਿਰ ਜਿਹੜਾ ਆਪਣਾ ਸਮਾਨ ਹੈਗਾ ਜਿਸ ਤਰ੍ਹਾਂ ਸੋਨੇ ਤੇ ਚੂੜ ਇਹੋ ਜੀ ਜਿਹੜੀ ਵਰਦਾਤ ਫਿਰ ਅੰਜਾਮ ਦਿੰਦੇ ਹੈ ਦੇਖੋ ਫੈਮਲੀ ਜਦੋਂ ਇੱਕ ਫੈਮਲੀ ਆ ਕਰਕੇ ਸਾਹਮਣੇ ਜਾਂਦੀ ਹੈ ਉਹਨੇ ਆਪਣਾ ਸਮਾਨ ਲਾ ਕਰਕੇ ਦਿੱਤਾ ਬਾਬੇ ਨੂੰ ਕਿ ਮੇਰਾ ਮੇਰਾ ਸਮਾਨ ਡਬਲ ਹੋ ਜਾਊਗਾ ਉਹਦੀ ਦੇਖਾ ਦੇਖੀ ਜਿਹੜੀ ਦੂਜੀ ਲੇਡੀ ਸੀਗੀ ਉਹਨੇ ਵੀ ਆਪਣਾ ਸਮਾਨ ਲਾ ਕਰਕੇ ਦਿੱਤਾ ਤੇ ਇੱਕ ਮਤਲਬ ਮੈਂ ਕਹਾਂਗਾ ਕਿ ਠੱਗੀ ਮਾਰਨ ਦਾ ਇੱਕ ਤਰੀਕਾ ਹੈਗਾ ਜੋ ਜੋ ਹਿਪਨੋਟਾਈਜ਼ ਕਰਨ ਵਾਲੀ ਗਰਲ ਸੀਗੀ ਇਹੋ ਜੀ ਕੋਈ ਗੱਲ ਇਹਦੇ ਚ ਹਜੇ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਜਿਹੜੀ ਤਰਤੀਸ ਸਾਡੀ ਜਿਹੜੀ ਹੈਗੀ ਉਹ ਡੁੰਗਾਈ ਨਾਲ ਆਪਾਂ ਕਰਾਂਗੇ ਔਰ ਉਹਦੇ ਜੋ ਵੀ ਗੱਲ ਸਾਹਮਣੇ ਆਏਗੀ ਉਸ ਹਿਸਾਬ ਨਾਲ ਆਪਾਂ ਵਾਧਾ ਜਰਮ ਕਰਾਂਗੇ ਨਹੀਂ ਹੁਣ ਜਿਹੜਾ ਹੈਗਾ ਸਮਾਨ ਰਿਕਵਰੀ ਦੇ ਵਾਸਤੇ ਸਾਡਾ ਹੁਣ ਆਪਾਂ ਉਪਰਾਲੇ ਕਰਾਂਗੇ ਹੁਣੇ ਜਸ ਸਾਨੂੰ ਰਿਮਾਂਡ ਮਿਲਿਆ ਹੈਗਾ 2 ਦਿਨ ਦਾ ਹੁਣ ਅਗਲੀ ਕਾਰਵਾਈ ਉਹਦੇ ਚੱਲੂਗੀ ਅੰਧ ਵਿਸ਼ਵਾਸ ਵੀ ਕਹਿ ਸਕਦੇ ਆ ਦੇਖੋ ਜੀ ਕੋਈ ਵੀ ਤੁਹਾਡਾ ਪੈਸਾ ਡਬਲ ਕਰਕੇ ਨਹੀਂ ਦੇ ਸਕਦਾ देयर इज नो ਫ੍ਰੀ ਲੰਚ ਇਨ ਦ ਸੋਸਾਇਟੀ ਕੋਈ ਵੀ ਤੁਹਾਨੂੰ ਅਗਰ ਫ੍ਰੀ ਵਿੱਚ ਕੋਈ ਦੇਣ ਦੀ ਗੱਲ ਕਰ ਰਿਹਾ ਹੈ ਤਾਂ ਮਤਲਬ ਉਹ ਠੱਗੀ ਮਾਰ ਰਿਹਾ ਹੈਗਾ ਸਾਈਬਰ ਕ੍ਰਿਮੀਨਲਸ ਵੀ ਐਸੀ ਚੀਜ਼ ਦਾ ਫਾਇਦਾ ਉਠਾਉਂਦੇ ਹੈਗੇ ਨੇ ਉਹ ਕਹਿੰਦੇ ਨੇ ਜੀ ਤੁਸੀਂ ਸਟਾਕ ਵਿੱਚ ਲਗਾਓ ਜਾਂ ਕਿਸੇ ਪਟ ਇਹੋ ਜੀ ਕੋਈ ਗੱਲ ਨਹੀਂ ਜਦ ਤੱਕ ਤੁਸੀਂ ਮਿਹਨਤ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਪੈਸਾ ਨਹੀਂ ਮਿਲਣ ਵਾਲਾ ਤੇ ਇਹਨਾਂ ਜਾਲ ਸਾਜਾ ਤੋਂ ਬਚ ਕੇ ਰਹੋ ਔਰ ਜਿਹੜਾ ਹੈਗਾ ਪੁਲਿਸ ਦਾ ਸਾਥ ਦਿਓ